ਟਾਈਮ ਟੇਜ਼ੀ ਜਿਹਦੇ ਚ ਐਸਐਚਓ ਜੋਧੇਵਾਲ ਤੇ ਐਸਸੀ ਬਲਦਾਰ ਸਿੰਘ ਦੀ ਪਾਰਟੀ ਨੇ ਤਿੰਨ ਸਨੇਚਰ ਜਿਹੜੇ ਐ ਉਹ ਫੜੇ ਐ ਜਿਨ੍ਹਾਂ ਚ ਇੱਕ ਹਰਸ਼ ਅਰੋੜਾ ਆਕਾਸ਼ਦੀਪ ਤੇ ਰੋਨਿਤ ਕੁਮਾਰ ਇਹ ਤਕਰੀਬਨ 20 ਸਾਲ ਇਹਨਾਂ ਦੀ ਤਿੰਨਾਂ ਦੀ ਉਮਰ ਐ ਇਹਨਾਂ ਕੋਲੋਂ 10 ਮੋਬਾਈਲ ਅਲੱਗ-ਅਲੱਗ ਕੰਪਨੀਆਂ ਦੇ ਜਿਹੜੇ ਇਹਨਾਂ ਨੇ ਸਨੇਚ ਕੀਤੇ ਸੀ ਏਰੀਏ ਚੋਂ ਤੇ ਇੱਕ ਦੱਤਰ ਜਿਹੜਾ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਇਹ ਤਿੰਨੋਂ ਜਣੇ ਮੋਟਰਸਾਈਕਲ ਤੇ ਬੈਠ ਕੇ ਕਿਸੇ ਵੀ ਇਕੱਲੇ ਲੇਬਰ ਵਾਲੇ ਬੰਦੇ ਨੂੰ ਕਿਤੇ ਸੁਨਸਾਨ ਜਗਾ ਤੇ ਘੇਰ ਕੇ ਦਾਤਰ ਦਿਖਾ ਕੇ ਉਹ ਤੋਂ ਮੋਬਾਈਲ ਸਨੇਚ ਕਰ ਲੈਂਦੇ ਤੇ ਇਹ ਤਿੰਨੋਂ ਬੰਦੇ ਜਿਹੜੇ ਹੈ ਅਰੈਸਟ ਕਰ ਲਏ ਇਹਨਾਂ ਕੋਲੋਂ 10 ਮੋਬਾਈਲ ਮਿਲੇ ਤੇ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਤੋਂ ਹੋਰ ਵੀ ਕੋਸ਼ਿਸ਼ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕੀ-ਕੀ ਵਾਕਫਤਾ ਕੀਤੀ ਹੈ ਇਕਨੇ ਮੈਂਬਰਾਂ ਦਾ ਗਰੋਅ ਹੈਗਾ ਜੀ ਜਿਹੜੇ ਇਹ ਤਿੰਨ ਹੀ ਸੀਗੇ ਤਿੰਨੋ ਹੀ ਫੜੇ ਤੇ ਕਿਹੜੀ ਕਿਹੜੀ ਜਗ੍ਹਾ ਤੇ ਇਹ ਸਾਰੇ ਵਾਰਦਾਤਾ ਕਰਦੇ ਇਹ ਅਲੱਗ ਅਲੱਗ ਰੋਡ ਦੇ ਉੱਤੇ ਜਿੱਥੇ ਵੀ ਕਿਤੇ ਸ਼ਮਸ਼ਾਨ ਜਗ੍ਹਾ ਹੁੰਦੀ ਸੀ ਕਲਾਸ਼ ਨਗਰ ਰੋਡ ਹੋ ਗਿਆ ਜਾਂ ਇਧਰ ਨੂਰ ਵਾਲਾ ਰੋਡ ਅੰਦਰ ਉਲੀ ਸਾੜਤਾ ਜਿੱਥੇ ਮਤਲਬ ਆਵਾਜਾਈ ਘੱਟ ਹੁੰਦੀ ਸੀ ਉੱਥੇ ਸਨੇਚਿੰਗ ਕਰਦੇ ਵਾਰਦਾਤਾ ਤਰੀਕਾ ਕੀ ਹੈਗਾ ਜੀ ਇਹਦਾ ਬਸ ਕਲਾ ਬੰਦਾ ਦੇਖਿਆ ਤੇ ਉਹਨੂੰ ਦਾਤਰ ਕੱਢ ਕੇ ਦਿਖਾ ਕੇ ਡਰਾ ਕੇ ਉਤੋਂ ਪੈਸੇ ਮਿਲ ਗਏ ਪੈਸੇ ਮੋਬਾਈਲ ਮੋਸਟਲੀ ਮੋਬਾਈਲ ਜ਼ਿਆਦਾ ਹੁੰਦੇ ਸੇ ਤੈਨੂੰ ਨਸ਼ੇ ਵਗੈਰਾ ਕਰਦੇ ਜੀ ਇਹ ਨਹੀਂ ਇਹ ਹਲੇ ਚੈੱਕ ਕਰਾਵਾਂਗੇ ਇਹਨਾਂ ਦਾ ਡੋਗ ਟੈਸਟ ਕਰਾਵਾਂਗੇ ਤੇ ਇਹ ਵਾਰ ਦਾ ਤਾਂ ਕੁਝ ਟ੍ਰੇਸ ਹੀ ਨਹੀਂ ਹੈ ਜੀ ਜਿਹੜੀ ਇਹਨਾਂ ਵੱਲੋਂ ਪਿੱਛੇ ਦੇਖਿਆ 10 ਮਿਲ ਰਿਹਾ ਕਿੰਨੇ ਵਾਰ ਦਾ ਤਾਂ ਅਸਲ ਟ੍ਰੇਸ ਹੀ ਨਹੀਂ ਇਹ 6-7 ਤਾਂ ਸਾਢੇ ਕੋਲ ਰਿਪੋਰਟਡ ਹੈਗੀਆਂ ਬਾਕੀ ਅਸੀਂ ਸਾਰੀਆਂ ਵੈਰੀਫਾਈ ਕਰ ਲਵਾਂਗੇ ਕਿੰਨੀ ਕਿੰਨੀ ਆਈਦੇ ਆ ਇਹ ਸਾਰੇ 2021 ਸਾਲ ਦੇ ਗ੍ਰੀਨ ਨੇ ਸਰ ਪਿਛਲਾ ਕੋਈ ਬਲਾ ਕੋਈ ਪਰਚਾ ਵਗੈਰਾ ਦਰਜਨਾ ਤੇ ਨਹੀਂ ਫਿਲਹਾਲ ਨਹੀਂ ਹੈ ਅਸੀਂ ਐਪ ਤੇ ਚੈੱਕ ਕੀਤਾ ਮਰ ਕੇ ਉਹ ਨਰਮਾਨ ਲੈ ਕੇ ਸਾਰਾ ਵੈਰੀਫਾਈ ਕਰਾਂਗੇ ਤੇ ਜਿਹੜੇ ਸਰ ਬਰਾਮਦ ਮੋਬਾਈਲ ਕੀਤੇ ਗਏ ਇਹਨਾਂ ਜੇ ਅੱਗੇ ਕੀ ਕਰਦੇ ਸੀ ਮੋਬਾਈਲਾਂ ਦਾ ਜਿਹੜੇ ਇਹ ਇੱਦਾਂ ਹੀ ਤੁਰਦੇ ਫਿਰਦੇ ਕਿਸੇ ਲੇਬਰ ਵਾਲੇ ਨੂੰ ਵੇਚ ਦਿੰਦੇ ਸੀ ਕੋਕ ਜੇ ਦੁਕਾਨ ਤੇ ਵੇਚਣਗੇ ਤਾਂ ਫਿਰ ਫੜ ਹੋ ਜਾਊਗਾ ਜੀ ਉਹ ਕੋਈ ਪਿੰਡ ਨੂੰ ਜਾਣ ਵਾਲਾ ਲੇਬਰ ਵਾਲਾ ਉਹ ਨੂੰ ਦੇ ਦਿੱਤਾ ਕੋਈ ਉਹ ਅਗਲਾ ਲੈ ਕੇ ਗਾਹ ਜਾਂਦਾ ਜੀ ਉਹ ਮਹੀਨਾ ਦੋ ਮਹੀਨੇ ਬੰਦ ਰਹਿੰਦਾ ਤੇ ਕੋਈ ਬੋਲੋ ਸਰ ਕਿੰਨੇ ਟਾਈਮ ਤੋਂ ਐਕਟਿਵ ਹੈਗੇ ਨੇ ਤੇ ਮੈਂ ਇਹ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਜ਼ਿਆਦਾ ਐਕਟਮ ਸੀ ਤੇ ਕਿੰਨੀ ਵਾਰ ਤਾਂ ਕਰ ਚੁੱਕੇ ਕੁਝ ਨੀਅਰ ਹੋ ਗਿਆ ਹਲੇ ਸਾਰਾ ਕਲੀਅਰ ਕਰ ਰਹੇ ਨਾ ਜੀ ਕਲੀਅਰ ਕਰ ਰਹੇ ਹਾਂ ਮੰਗ ਮੰਗਦੇ ਨੇ ਪ੍ਰੈਜ਼ੈਂਟ ਹਾਂ ਠੀਕ ਥੈਂਕ ਯੂ ਜੀ ਪਾਸ ਹੋ ਗਏ ਮੀਟਿੰਗ ਚ